ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maan dairy farm ਤੇ। ਅੱਜ ਦੀ ਵੀਡੀਓ ਬਈ ਆਪਾਂ ਪਿੰਡ ਅਕਲੀਆ, ਤਹਿਸੀਲ ਗੋਨਿਆਣਾ, ਜ਼ਿਲ੍ਹਾ ਬਠਿੰਡਾ ਚੋਂ ਲੈ ਕੇ ਆਏ ਆ ਬਾਈ ਬਾਬੂ ਦੇ ਘਰੋਂ। ਦੋ ਨਗ ਵਿਕਾਊ ਨੇ ਬਾਈ, ਦੋਨੇ ਝੋਟੀਆਂ ਚੰਗੀਆਂ ਨੇ, ਪਿੱਠ ਪੁੜੇ ਦੀਆਂ, ਲੰਬਾਈ ਬਹੁਤ ਆ, ਹਾਈਟ ਪੱਖੋਂ ਬਈ ਬਣਤਰ ਚੰਗੀ ਆ। ਦੋਨਾਂ ਦੀ ਜਾਣਕਾਰੀ ਬਾਈ ਆਪਾਂ ਹੀ ਦੇਵਾਂਗੇ। ਬਾਈ ਸੰਗਦਾ ਥੋੜ੍ਹਾ ਜਿਹਾ ਵੀਡੀਓ 'ਚ ਆਉਣ ਤੋਂ। ਆਹ ਝੋਟੀ ਬਾਈ ਦੂਜੇ ਸੂਏ ਸੂਈ ਆ, 4 ਦਿਨ ਹੋ ਗਏ ਸੂਈ ਨੂੰ। ਥਣ ਲੇਵੇ ਦੀ ਸਾਫ ਆ, ਬਹੁਤ ਸੋਹਣੀ ਝੋਟੀ ਆ ਬਾਈ। ਮਗਰ ਕੱਟਾ ਗਾ। 4 ਦਿਨ ਹੋ ਗਏ ਬਾਈ ਸੂਈ ਨੂੰ, 12 ਲੀਟਰ ਦੁੱਧ ਜਾਂ ਬੌਲਾ ਕਹਿ ਲਓ ਤਿਆਰ ਆ। ਇੱਕ ਵਾਰੀ ਫੇਰ ਕਹਿੰਦੇ ਆ, ਥਣ ਲੇਵੇ ਦੀ ਸਾਫ ਆ ਬਾਈ। ਬਾਕੀ ਤੁਸੀਂ ਆਪਦੀ ਚੈੱਕ ਪਾਸ ਕਰਕੇ ਲਿਜਾ ਸਕਦੇ ਹੋ। ਦੋਨੇ ਝੋਟੀਆਂ ਬਈ ਬਹੁਤ ਸੋਹਣੀਆਂ ਕੁੰਡੀਆਂ ਨੇ। ਆਹ ਝੋਟੀ ਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ ਬਈ, ਬਹੁਤ ਸੋਹਣਾ ਦੇਖੋ ਬਈ ਝੋਟੀ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਬਾਕੀ ਤੁਸੀਂ ਆ ਕੇ ਇੱਥੇ ਆਪਦੀ ਚੈੱਕ ਪਾਸ ਕਰਕੇ ਲਿਜਾ ਸਕਦੇ ਹੋ। ਬਾਈ ਦਾ ਨੰਬਰ ਆਪਾਂ ਵੀਡੀਓ 'ਚ ਚਲਾ ਦਾਂਗੇ। ਮੋੜ ਲਿਆ ਬਾਈ। ਦੇਖੋ ਬਾਈ, ਥਣ ਲੇਵੇ ਦੀ ਝੋਟੀ ਸਾਫ ਆ, ਜਿਵੇਂ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਹੋਏ ਆ। 12 ਲੀਟਰ ਦੁੱਧ ਕਹਿ ਲਓ ਜਾਂ ਬੌਲਾ ਕਹਿ ਲਓ ਬਈ ਤਿਆਰ ਆ, ਆਪਦੇ ਦੋ ਡੰਗ ਚੁਆਈ ਕਰਕੇ ਲਿਜਾ ਸਕਦੇ ਹੋ। ਇਹਦਾ ਮੁੱਲ ਬਾਈ ਨੇ ਰੱਖਿਆ ਹੈਗਾ 1,37,000 ਰੁਪਈਆ, ਮਾਣ ਤਾਣ ਵਿੱਚੋਂ ਹੋ ਜਾਊਗਾ। ਅੱਗੇ 2 ਨੰਬਰ ਤੇ ਪਹਿਲਣ ਝੋਟੀ ਆ ਬਾਈ, ਪਲੂਣ ਸੂਈ ਆ। ਚੈੱਕ ਕਰੋ ਥਣ ਹਵਾਨੇ ਦੀ ਬਾਈ, ਇਹ ਵੀ ਸਾਫ ਆ। ਹਫਤਾ ਹੋ ਗਿਆ ਸੂਈ ਨੂੰ, ਮਗਰ ਇਹਦੇ ਵੀ ਬਾਈ ਕੱਟਾ ਗਾ। ਥਣ ਲੇਵੇ ਦੀ ਸਾਫ ਆ, ਚੰਗਾ ਵਧੀਆ ਥਣ ਲੱਗਿਆ ਹੋਇਆ ਹੈਗਾ। ਇਹਦੇ ਹੇਠਾਂ ਬਾਈ 10 ਲੀਟਰ ਦੁੱਧ ਕਹਿ ਲਓ ਜਾਂ ਬੌਲਾ ਕਹਿ ਲਓ ਤਿਆਰ ਆ। ਦੇਖੋ ਬਾਈ, ਮੂੰਹ ਮੱਥੇ ਦੀ, ਸਿੰਗਾਂ ਦੀ ਕੁੰਡੀ ਆ। ਹਾਈਟ ਪੱਖੋਂ ਇਹ ਵੀ ਚੰਗੀ ਆ ਬਾਈ, ਵਧੀਆ, ਕੋਈ ਟੁੱਟਵਾਂ ਜਾਂ ਲੇਵਾ ਨਹੀਂ, ਚੰਗੀ ਝੋਟੀ ਆ ਬਾਈ। ਦੇਖੋ ਹਾਈਟ ਪੱਖੋਂ ਵੀ ਬਹੁਤ ਸੋਹਣੀ ਝੋਟੀ ਆ। ਇਹਦਾ ਮੁੱਲ ਬਾਈ ਨੇ ਰੱਖਿਆ ਹੈਗਾ, ਝੋਟੀ ਦਾ ਮੁੱਲ 1,15,000 ਆ। ਦੇਖੋ ਬਈ, ਥਣ ਲੇਵੇ ਦੀ ਆਪਾਂ ਫੇਰ ਕਹਿੰਦੇ ਸਾਫ ਆ, ਬਾਕੀ ਤੁਸੀਂ ਆਪਦੀ ਸਮਝ ਵਰਤਿਓ। ਜਿਹੜੀ ਝੋਟੀ ਦੇ ਥੱਲੇ ਬਈ 7 ਕੁ ਦਿਨਾਂ ਦੀ ਸੂਈ ਦੇ ਥੱਲੇ 9-10 ਕਿਲੋ ਬੌਲਾ ਤਿਆਰ ਆ, ਉਹ ਮੌਜ ਨਾਲ ਕਿਲੋ 2 ਕਿਲੋ ਹੋਰ ਵਧਾ ਦੂਗੀ। ਉਹ ਝੋਟੀ ਦਾ ਰੇਟ ਬਈ 1,15,000 ਹੈਗਾ। ਤੇ ਇੱਧਰ ਜਿਹੜੀ ਦੂਜੇ ਸੂਏ ਸੂਈ ਆ, ਆਹ ਵਾਲੀ ਦਾ 1,37,000। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਹੈਗਾ 98727 66671।